ਲੰਘੇ ਦਿਨ ਭਾਈ ਪਿੰਦਰਪਾਲ ਸਿੰਘ ਦੇ ਮਾਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਸ ਦੇਹਾਂਤ ਤੋਂ ਬਾਅਦ ਜਿੱਥੇ ਪੂਰੀ ਸਿੱਖ ਕੌਮ ਦੇ ਵਿੱਚ ਰੋਸ ਹੈਗਾ ਆ, ਉੱਥੇ ਹੀ ਪਿੰਦਰਪਾਲ ਜੀ ਪਹਿਲੀ ਵਾਰ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਆਪਣੇ ਮਾਤਾ ਜੀ ਦੇ ਅਚਾਨਕ ਪਰਲੋਕ ਸੁਧਾਰ ਜਾਣ ਬਾਰੇ ਕੁਝ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਉਹ ਭਾਵੇਂ ਆਪਣੇ ਮਾਤਾ ਜੀ ਦੇ ਕੋਲ ਨਹੀਂ ਸਨ ਉਸ ਵੇਲੇ, ਪਰ ਉਹਨਾਂ ਦਾ ਪਰਿਵਾਰ ਉਹਨਾਂ ਦੇ ਕੋਲ ਸੀ। ਉਹਨਾਂ ਨੇ ਕਾਰਨ ਦੱਸਿਆ ਕਿ ਆਖਿਰ ਕਿਸ ਤਰ੍ਹਾਂ ਉਹਨਾਂ ਦੇ ਮਾਤਾ ਜੀ ਅਚਾਨਕ ਸਵਾਸ ਤਿਆਗ ਗਏ ਔਰ ਉਸ ਤੋਂ ਬਾਅਦ ਕੀ ਹੋਇਆ, ਸਾਰਾ ਕਿੱਸਾ ਕਿਵੇਂ ਸਾਹਮਣੇ ਆਇਆ, ਕੀ ਕੁਝ ਹੋਇਆ ਉਸ ਵੇਲੇ ਘਰ ਦੇ ਵਿੱਚ, ਹਰ ਇੱਕ ਚੀਜ਼ ਮੀਡੀਆ ਦੇ ਸਾਹਮਣੇ ਸਨਮੁਖ ਰੱਖਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਸੰਗਤਾਂ ਉਹਨਾਂ ਨੂੰ ਬੇਹੱਦ ਪਿਆਰ ਕਰਦੀਆਂ ਨੇ ਔਰ ਉਹਨਾਂ ਦੇ ਪਿਆਰ ਦੇ ਖਾਤਰ ਹੀ ਉਹ ਇਸ ਵੇਲੇ ਖੜੋਤੇ ਹੋਏ ਨੇ, ਪਰ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ। ਇਸ ਗੱਲ ਦੀ ਪੁਸ਼ਟੀ ਮੀਡੀਆ ਦੇ ਸਾਹਮਣੇ ਆ ਕੇ ਭਾਈ ਪਿੰਦਰਪਾਲ ਸਿੰਘ ਜੀ ਨੇ ਕੀਤੀ ਹੈ ਔਰ ਕਿਸ ਤਰ੍ਹਾਂ ਉਹ ਕੀ ਕੁਝ ਹੋਇਆ, ਉਹ ਸਾਰਾ ਮੰਜ਼ਰ ਕੀ ਸੀਗਾ। ਆਪਣੀ ਮਾਤਾ ਦੇ ਦੇਹਾਂਤ ਦੇ ਬਾਰੇ ਸ਼ਾਇਦ ਕੋਈ ਵੀ ਇੰਨੀ ਪਰਪੱਕਤਾ ਦੇ ਨਾਲ ਨਹੀਂ ਬੋਲ ਸਕਦਾ, ਪਰ ਆਪਣੇ ਜਜ਼ਬਾਤਾਂ ਨੂੰ ਸੰਜੋ ਕੇ ਬਟੋਰ ਕੇ ਪਿੰਦਰਪਾਲ ਜੀ ਆਪਣੇ ਵਿਚਾਰ ਸਾਂਝੇ ਕਰਦੇ ਨਜ਼ਰ ਆਏ ਨੇ। ਸੰਗਤਾਂ ਤੱਕ ਉਹ ਸੁਨੇਹਾ ਪਹੁੰਚਾਉਂਦੇ ਨਜ਼ਰ ਆਏ ਨੇ ਜੋ ਸ਼ਾਇਦ ਕੋਈ ਵੀ ਪਹੁੰਚਾਉਣ ਦੇ ਯੋਗ ਉਸ ਵੇਲੇ ਨਹੀਂ ਹੁੰਦਾ। ਖੈਰ, ਪਿੰਦਰਪਾਲ ਜੀ ਆਪਣੇ ਬਿਆਨਾਂ ਦੇ ਵਿੱਚ ਆਪਣੇ ਮਾਤਾ ਦੇ ਦੇਹਾਂਤ ਦੇ ਬਾਰੇ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਅਸਲ 'ਚ ਮੇਰੇ ਮਾਤਾ ਬਲਵੀਰ ਕੌਰ ਜੀ ਕੱਲ ਵਾਹਿਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਇਕੱਲੀ, ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ, ਆ ਆਪਣੀਆਂ ਚਾਬੀਆਂ, ਆਹ ਆਪਣੇ ਕੱਪੜੇ। ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਏ। ਅਸੀਂ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ, ਉਹਦਾ ਭਾਣਾ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅਸੀਂ ਕਿਉਂ ਲੱਗਾ ਹੈ, ਅੱਜ ਮਾਂ ਗਈ, ਕੱਲ ਨੂੰ ਅਸੀਂ ਜਾਣੇ ਆ, ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਹੈ ਨਾ, ਉਹਦਾ ਸ਼ੁਕਰਾਨਾ ਕਰੀਏ। ਤੇ ਮੈਂ ਸਮੂਹ ਸੰਗਤ ਦਾ, ਇਸ ਸ਼ਹਿਰ ਦੀ ਸੱਚੀ ਲੋ ਬਾਹਰੋਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਮੈਂ ਤਾਂ ਕਿਸੇ ਦੁੱਖ ਸੁੱਖ 'ਚ ਪਹੁੰਚ ਵੀ ਨਹੀਂ ਸਕਦਾ, ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈ ਹੈ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ। ਤੇ 13 ਤਰੀਕ ਨੂੰ ਭੋਗ ਹੈ 12 ਤੋਂ 2, ਤੇ ਆਪਣਾ ਬੁੱਧਵਾਰ 7 ਤਰੀਕ 7 ਫਰਵਰੀ ਨੂੰ ਮਾਤਾ ਜੀ ਅੰਗੀਠਾ ਚੋਣਾ, ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ, ਆਪ ਜੀ ਜ਼ਰੂਰ ਆਇਓ। ਨਹੀਂ, ਠੀਕ ਸਨ, ਥੋੜੇ ਬਹੁਤੇ ਢਿੱਲੇ ਸਨ, ਉਹ ਠੀਕ ਸਨ। ਚਲੋ ਚੰਗਾ ਜੀ, ਵਾਹਿਗੁਰੂ ਖਾਲਸਾ।
Subscribe to One India channel and never miss an update.